ਪਹਿਲਾਂ ਤਾਂ ਕੀ ਹੁੰਦਾ ਸੀ ਵੀ ਵੱਡੇ ਵੱਡੇ ਕਾਰਪੋਰੇਟ ਘਰਾਣੇ ਸੀ ਜਾਂ ਪਰਿਵਾਰ ਸੀ, ਉਹ ਸਾਈਡ ਤੇ ਰਹਿ ਕੇ ਕੰਮ ਕਰਦੇ ਸੀ।
ਹੂੰ
ਹੁਣ ਉਹਨਾਂ ਨੇ ਰਾਜਨੀਤੀ ਦੇ ਵਿੱਚ ਸਿੱਧਾ ਪ੍ਰਵੇਸ਼ ਕਰ ਲਿਆ, ਹਨਾ।
ਸਿੱਧਾ ਪ੍ਰਵੇਸ਼ ਕਰ ਲਿਆ।
ਇੱਕ ਤਾਂ ਮਤਲਬ ਉਹਨਾਂ ਨੇ ਫੰਡਿੰਗ ਦੇਣੀ ਸ਼ੁਰੂ ਕਰਤੀ, ਫੰਡਿੰਗ ਦੇ ਕੇ ਮਤਲਬ ਉਹਨਾਂ ਨੇ ਪਾਲਿਸੀਜ਼ ਨੂੰ ਆਪਦੇ ਹੱਕ, ਕਿਸਾਨੀ ਦੇ ਹੀ ਸਿਰ ਕਈ ਚੀਜ਼ਾਂ ਮੜ੍ਹ ਦਿੱਤੀਆਂ ਜਾਂਦੀਆਂ, ਜਿਵੇਂ ਵਾਤਾਵਰਨ ਸੰਕਟ ਕਿਸਾਨੀ ਦੇ ਸਿਰ ਮੜ੍ਹ ਦਿੱਤਾ,
ਹਾਂ। ਹੂੰ ਕਿਹਾ ਜਾਂਦਾ ਪੰਜਾਬ ਹਰਿਆਣਾ ਦਾ ਧੂੰਆਂ ਹੈ ਜਿਹੜਾ ਉਹ ਦਿੱਲੀ ਵੱਲ ਨੂੰ ਜਾਂਦਾ, ਪਰ ਜਦੋਂ ਕਿ ਮੇਰੇ ਹਿਸਾਬ ਨਾਲ ਇੱਕ ਰਿਪੋਰਟ ਹੈ ਕਿ ਸੌ ਤੋਂ ਵੱਧ ਵੱਡੇ ਜਿਹੜੇ ਕਾਰਪੋਰੇਟ ਘਰਾਣੇ ਨੇ, ਉਹ ਜਿੰਨੀ ਵੀ ਕਾਰਬਨ ਐਮਿਸ਼ਨ ਕਰਦੇ ਨੇ ਉਹਦਾ ਸੱਤਰ ਪਰਸੈਂਟ ਹਿੱਸਾ ਉਹਨਾਂ ਦਾ ਅੱਧਾ ਹੈ।
ਸੀ ਟੂ ਪਲੱਸ ਪੰਜਾਹ ਪਰਸੈਂਟ, ਮਤਲਬ ਜਿੰਨਾ ਖਰਚਾ ਹੁੰਦਾ ਏ ਉਹਦਾ ਪੰਜਾਹ ਪਰਸੈਂਟ ਉੱਪਰ ਮੁਨਾਫਾ ਜੋੜ ਕੇ ਕਿਸਾਨਾਂ ਨੂੰ ਫਸਲਾਂ ਦਾ ਭਾਅ ਦਿੱਤਾ ਜਾਵੇ।
ਹੂੰ
ਪੰਜਾਬ ਦੇ ਵਿੱਚ ਕਣਕ ਤੇ ਝੋਨਾ, ਇਹਨਾਂ ਦੋਨਾਂ ਉੱਤੇ ਜਿਹੜੀ ਸਾਨੂੰ ਐਮ ਐਸ ਪੀ ਮਿਲ ਰਹੀ ਆ, ਉਹਦੇ ਤੇ ਸੀ ਟੂ ਦਾ ਜਿਹੜਾ ਫਾਰਮੂਲਾ ਉਹ ਲਾਗੂ ਨਹੀਂ ਹੋ ਰਿਹਾ ਗਾ।
ਹੂੰ ਹੂੰ
ਲਾਗੂ ਹੋ ਜੇ ਤਾਂ ਜਿਹੜਾ ਕਣਕ ਦਾ ਭਾਅ ਹੈ ਉਹ ਲਗਭਗ ਤਿੰਨ ਸੌ ਪਲੱਸ ਹੋਰ ਵੱਧ ਸਕਦਾ ਹੈ।
ਹੂੰ ਬਿਲਕੁਲ।
ਮਤਲਬ ਪਹਿਲੀ ਗੱਲ ਤਾਂ ਪ੍ਰੋਪਰ ਐਮ ਐਸ ਪੀ ਜਿਹੜੀ ਮਿਲ ਰਹੀ ਸਾਨੂੰ ਹਰਿਆਣੇ ਤੇ ਪੰਜਾਬ ਦੇ ਦੋ ਫਸਲਾਂ ਦੇ ਉੱਤੇ, ਉਹ ਵੀ ਪ੍ਰੋਪਰ ਨਹੀਂ ਮਿਲ ਰਹੀ ਸਵਾਮੀਨਾਥਨ ਦੇ ਅਕੋਰਡਿੰਗ।
ਹੂੰ ਹੂੰ
ਤੇ ਜਿਹੜੀਆਂ ਦੂਜੀਆਂ ਸਟੇਟਾਂ ਹੈਗੀਆਂ ਉੱਥੇ ਤਾਂ ਕਿਸਾਨਾਂ ਨੂੰ ਮਤਲਬ ਖੁੱਲੀ ਮੰਡੀ ਦੇ ਰਹਿਮ ਤੇ ਛੱਡ ਦਿੱਤਾ ਜਾਂਦਾ।
ਹੂੰ ਹੂੰ
ਬਿੱਲੀ ਝੋਲੇ ਤੋਂ ਬਾਹਰ ਆ ਗਈ, ਹੁਣ ਬਿਲਕੁਲ ਚੀਜ਼ਾਂ ਨੰਗੀਆਂ ਹੋ ਗਈਆਂ।
ਹਾਂ, ਬਿੱਲੀ ਝੋਲੇ ਤੋਂ ਬਾਹਰ ਆ ਗਈ।
ਪਹਿਲਾਂ ਸਾਨੂੰ ਬੜਾ ਇੱਕ ਭੁਲੇਖਾ ਜਿਹਾ ਸੀ ਵੀ ਕਿਤੇ ਇੱਕ ਲੋਕਤੰਤਰ ਨਾਂ ਦੀ ਕੋਈ ਚੀਜ਼ ਹੁੰਦੀ ਆ ਤੇ ਉਹਦੇ 'ਚ ਮਤਲਬ ਚੀਜ਼ਾਂ ਦੇ ਫੈਸਲੇ ਲੋਕ ਲੈਂਦੇ ਵੋਟਾਂ ਪਾ ਕੇ, ਪਰ ਹੁਣ ਚੀਜ਼ਾਂ ਬੜੀਆਂ ਸਾਨੂੰ ਸਪਸ਼ਟ ਹੋ ਗਈਆਂ ਬਈ ਕਿਵੇਂ ਵੋਟਾਂ ਦੇ ਲਈ ਲੋਕਾਂ ਨੂੰ ਭਰਮਾਇਆ ਜਾਂਦਾ ਹੈ ਤੇ ਕਿਵੇਂ ਹੁਣ ਜਿਹਨੂੰ ਅਸੀਂ ਕਹਿੰਦੇ ਸੀ ਚੌਥਾ ਪਿੱਲਰ ਡੈਮੋਕ੍ਰੇਸੀ ਦਾ, ਜਿਹੜਾ ਅਸੀਂ ਮੀਡੀਆ ਕਹਿ ਦਿੰਦੇ ਆ, ਉਹ ਵੀ ਉਹਨਾਂ ਨੇ ਪੂਰਾ ਖਰੀਦ ਲਿਆ।
ਹਾਂ ਹਾਂ। ਹੂੰ ਮੀਡੀਆ ਮੀਡੀਆ। ਹੂੰ ਹਾਂ।
ਅਸੀਂ ਰਵੀਸ਼ ਕੁਮਾਰ ਵਾਲੇ ਮਸਲੇ 'ਚ ਵੀ ਦੇਖਿਆ ਕਿ ਰਵੀਸ਼ ਕੁਮਾਰ ਛੱਡ ਗਿਆ, ਉਸ ਤੋਂ ਬਾਅਦ ਐਨ ਡੀ ਟੀ ਵੀ ਦਾ ਵੀ ਅਸੀਂ ਸੁਰ ਬਦਲੀ ਹੋਈ ਦੇਖ ਲਈ।
ਹੂੰ ਹੂੰ
ਦੂਜਾ ਜੇ ਅਸੀਂ ਕਹੀਏ ਵੀ ਜਿਵੇਂ ਕਿਸਾਨ ਘੋਲ ਦੋ ਹਜ਼ਾਰ ਵੀਹ ਜਿਹੜੇ ਤਿੰਨ ਕਾਲੇ ਕਾਨੂੰਨਾਂ ਦੇ ਵਿਰੁੱਧ ਆਇਆ ਸੀ, ਉਹਦਾ ਕਾਪੀ ਪੇਸਟ ਹੀ ਹੋਊਗਾ, ਉਹਦੀ ਨਕਲ ਹੀ ਹੋਊਗੀ, ਉਹ ਨਹੀਂ ਹੋਊਗਾ।
ਹਾਂ। ਨਹੀਂ ਹੋ।
ਹੁਣ ਦੀਆਂ ਸਥਿਤੀਆਂ ਅਲੱਗ ਆ, ਹੁਣ ਹਾਲਾਤ ਬਹੁਤ ਬਦਲੇ ਹੋਏ ਆ ਉਸ ਟਾਈਮ ਨਾਲੋਂ, ਤੇ ਹੁਣ ਦਾ ਜਿਹੜਾ ਘੋਲ ਆ ਉਹਦਾ ਆਪਦਾ ਸੁਭਾਅ ਵੱਖਰਾ ਹੋਊਗਾ।
ਹੂੰ ਹੁਣ ਤਾਂ ਮੇਰੇ ਖਿਆਲ ਨਾਲ ਹੂੰ ਹੁਣ ਵਾਤਾਵਰਨ ਪ੍ਰੇਮੀ ਸੱਜਣ ਇਹ ਗੱਲ ਵਧੀਆ ਕਰਦੇ ਨੇ ਕਿ ਯਾਰ ਤੁਸੀਂ ਪੰਜਾਬ ਦਾ ਪਾਣੀ ਜ਼ਹਿਰੀਲਾ ਕਰਤਾ।
ਹੂੰ
ਝੋਨਾ ਤਾਂ ਆਪਾਂ ਮਤਲਬ ਆਪ ਤਾਂ ਚੌਲ ਖਾਂਦੇ ਨਹੀਂ, ਆਪ ਤਾਂ ਆਪਾਂ ਰੋਟੀ ਖਾਂਦੇ ਹਾਂ ਤੇ ਬੀਜਦੇ ਝੋਨਾ, ਝੋਨਾ ਬੀਜਣ ਨਾਲ ਪੰਜਾਬ ਦਾ ਪਾਣੀ ਨੀਵੇਂ ਜਾਂਦਾ ਪਿਆ ਹੈ।
ਹੂੰ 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 ਜਾਰੀ ਹੋ ਗਈ ਜਾਂ ਉਹਦੇ ਨਾਲ ਨਸ਼ਿਆਂ ਦਾ ਬੜਾ ਪ੍ਰਚਾਰਿਆ ਜਾਂਦਾ ਨਾ, ਤੇ ਉਹ ਫਰਸਟ੍ਰੇਸ਼ਨ ਜਿਹੜੀ ਸਾਰੀ ਹੈਗੀ ਆ ਨੌਜਵਾਨੀ ਦਾ, ਮਤਲਬ ਕਹਿ ਲਓ ਵੀ ਕੋਈ ਰਾਹ ਨਹੀਂ ਮਿਲ ਰਿਹਾ ਉਹਨੂੰ, ਠੀਕ ਆ।
ਹੂੰ
ਦੂਜੇ ਪਾਸੇ ਧੜਾ ਧੜ ਮਤਲਬ ਕਹਿ ਲਓ ਵੀ ਕਿਸਾਨੀ ਦੇ ਵਿੱਚੋਂ ਪ੍ਰਵਾਸ ਹੋ ਰਿਹਾ ਨਾ, ਨੌਜਵਾਨ ਬਾਹਰ ਨੂੰ ਜਾ ਰਹੇ।
ਹੂੰ
ਫਿਰ ਸਾਡਾ ਵਿੱਦਿਅਕ ਸਿਸਟਮ ਕਿਸ ਤਰ੍ਹਾਂ ਦਾ, ਸਕੂਲੀ ਸਿਸਟਮ, ਕਾਲਜਾਂ ਦਾ ਸਿਸਟਮ, ਤਾਂ ਉਹ ਸਾਰਾ ਚੀਜ਼ਾਂ ਇੱਕ ਥਾਂ ਤੇ ਕਲੱਬ ਹੋ ਜਾਂਦੀਆਂ, ਜੁੜ ਜਾਂਦੀਆਂ ਹਨਾ।
ਹਾਂ। ਹੂੰ
ਤਾਂ ਉਹਦੇ ਵਿੱਚ ਮਤਲਬ ਇਹ ਮਸਲੇ ਸਾਰੇ ਮਤਲਬ ਕਹਿ ਲਓ ਵੀ ਜਦੋਂ ਜੁੜ ਜਾਂਦੇ ਆ ਤਾਂ ਨੌਜਵਾਨੀ ਨੂੰ ਲੱਗਦਾ ਵੀ ਕਿਤੇ ਇੱਕ ਥਾਂ ਤੇ ਮੈਨੂੰ ਇੱਕ ਮੈਨੂੰ ਆਪਦੇ ਗੁੱਸੇ ਨੂੰ ਪ੍ਰਗਟਾਉਣ ਦਾ ਕੋਈ ਇੱਕ ਰਾਹ ਮਿਲ ਰਿਹਾ ਹੈ।
ਹੂੰ
ਉਹ ਰਾਹ ਫਿਰ ਜਦੋਂ ਜਿਵੇਂ ਜਿਸ ਤਰੀਕੇ ਨਾਲ ਵੀ ਮਿਲਦਾ, ਨੌਜਵਾਨੀ ਉਸ ਤਰੀਕੇ ਨਾਲ ਪ੍ਰਗਟਾਉਂਦੀ ਆ, ਤੇ ਉਹਦੇ ਵਿੱਚ ਮਤਲਬ ਵੱਖੋ ਵੱਖਰੇ ਤਰੀਕੇ ਨਾਲ ਨੌਜਵਾਨੀ ਦੀ ਜਿੰਨੀ ਵੀ ਸਮਝ ਬਣੀ ਹੋਈ ਆ ਪਿਛਲੇ ਟਾਈਮ ਦੇ ਅਕੋਰਡਿੰਗ, ਉਸ ਤਰੀਕੇ ਨਾਲ ਆਪਦੇ ਵਿਚਾਰ ਰੱਖਦੇ ਆ।
ਹੂੰ ਹੂੰ।